ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਸਿੰਘ ਬਸਰਾ, Scoreup IELTS and flyabroad Ludhiana ਤੋਂ। ਅੱਜ ਅਸੀਂ ਜਿਹੜਾ ਇੱਕ ਬੜਾ ਹੀ ਅੱਜ ਕੱਲ੍ਹ ਜੋ ਚੱਲ ਰਿਹਾ ਟੌਪਿਕ, ਉਹਦੇ ਉੱਤੇ ਗੱਲ ਕਰਨ ਜਾ ਰਹੇ ਹਾਂ ਕਿ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਸਟੂਡੈਂਟ ਵੀਜ਼ਾ ਦੀਆਂ ਫਾਈਲਸ ਉਨੀਆਂ ਨਹੀਂ ਲੱਗ ਰਹੀਆਂ ਜਿੰਨੀਆਂ ਕਿ ਪਿਛਲੇ ਸਾਲ ਦੇ ਮੁਕਾਬਲੇ ਜੇਕਰ ਅਸੀਂ ਦੇਖੀਏ ਤੇ ਕਾਫੀ ਘੱਟ ਲੱਗ ਰਹੀਆਂ ਹਨ। ਤੇ ਜ਼ਿਆਦਾਤਰ ਜ਼ੋਰ ਅੱਜ ਕੱਲ੍ਹ Visitor Visa ਟ੍ਰੈਂਡ ਦਾ ਹੈ। Visitor Visa ਤੇ Tourist Visa ਬਹੁਤ ਜ਼ਿਆਦਾ ਜਿਹੜੀਆਂ ਹੈਗੀਆਂ ਫਾਈਲਸ ਲੱਗ ਰਹੀਆਂ ਹਨ। ਉਹਦਾ ਕਾਰਨ ਹੈ ਕਿ ਜੋ ਪ੍ਰੋਸੈਸਿੰਗ ਟਾਈਮ ਹੈ, ਉਹਦੇ ਵਿੱਚ ਵੀ ਕਾਫੀ ਵਾਧਾ ਹੋ ਗਿਆ ਹੈ। ਸਭ ਤੋਂ ਜੋ ਚਿੰਤਾਜਨਕ, ਜੋ ਜਿਨ੍ਹਾਂ ਨੇ ਫਾਈਲਸ ਲਗਾਈਆਂ ਹਨ, ਉਹਨਾਂ ਲਈ ਸਭ ਤੋਂ ਚਿੰਤਾਜਨਕ ਗੱਲ ਕੀ ਹੈ ਕਿ ਜਦੋਂ ਉਹ ਫਾਈਲ ਲਗਾਉਂਦੇ ਹਨ ਤਾਂ ਬਾਇਓਮੈਟ੍ਰਿਕ, ਜੋ ਆਮ ਤੌਰ ਤੇ ਅਸੀਂ ਫਾਈਲ ਲਗਾਉਂਦੇ ਹਾਂ ਤਾਂ ਬਾਇਓਮੈਟ੍ਰਿਕ ਜਿਹੜੀ ਹੈ ਉਹ ਉਸ ਤੋਂ ਜਿੱਦਾਂ ਆਪਾਂ ਅੱਜ ਫਾਈਲ ਲਗਾਈ ਹੈ ਤਾਂ 24 ਘੰਟੇ ਜਾਂ ਵੱਧ ਤੋਂ ਵੱਧ 48 ਘੰਟੇ ਦੇ ਵਿੱਚ ਵਿੱਚ ਤੁਹਾਨੂੰ ਬਾਇਓਮੈਟ੍ਰਿਕਸ ਲੈਟਰ ਆ ਜਾਂਦੀ ਹੈ। ਪਰ ਹੋ ਕੀ ਰਿਹਾ ਹੈ ਕਿ ਜਦੋਂ ਸਟਾਰਟਿੰਗ ਦੇ ਵਿੱਚ ਇੱਦਾਂ ਹੋਇਆ, 2 ਦਿਨ ਲੰਘੇ, 3 ਦਿਨ ਲੰਘੇ, 5 ਦਿਨ ਲੰਘੇ, ਹਫਤਾ ਲੰਘਿਆ। ਸਾਡੇ ਨਾਲ ਵੀ ਇੱਦਾਂ ਹੋਇਆ ਕਿ ਅਸੀਂ ਜਦੋਂ ਕੋਈ ਫਾਈਲ ਲਗਾਈ, ਹਫਤਾ ਲੰਘ ਗਿਆ, ਬਾਇਓਮੈਟ੍ਰਿਕ ਲੈਟਰ ਨਹੀਂ ਆਈ, ਤਾਂ ਅਸੀਂ ਵੈਬ ਫਾਰਮ ਵੀ ਰੇਜ਼ ਕੀਤਾ, ਬਟ ਉਹਦੇ ਨਾਲ ਵੀ ਕੋਈ ਫਰਕ ਨਹੀਂ ਪਿਆ। ਫਿਰ ਹੋਇਆ ਕੀ ਕਿ ਅਸੀਂ ਇੱਕ 19 ਤਰੀਕ ਨੂੰ ਫਾਈਲ ਲਗਾਈ, ਜਿਹਦਾ ਕਿ ਬਾਇਓਮੈਟ੍ਰਿਕ ਲੈਟਰ ਸਾਨੂੰ 5, ਯਾਨੀ ਕਿ 19 ਮਈ ਨੂੰ ਫਾਈਲ ਲਗਾਈ, ਜਿਹਦਾ ਕਿ ਬਾਇਓਮੈਟ੍ਰਿਕ ਸਾਨੂੰ 5 ਜੂਨ ਨੂੰ ਮਿਲਿਆ। ਤਾਂ ਸਾਨੂੰ ਇਹ ਗੱਲ ਕਲੀਅਰ ਹੋਈ ਕਿ ਹੁਣ ਜਿਹੜਾ ਬਾਇਓਮੈਟ੍ਰਿਕ ਹੈ, ਉਹਦੇ ਵਿੱਚ ਕਾਫੀ ਸਮਾਂ ਲੱਗ ਰਿਹਾ ਹੈ, ਜੋ ਕਿ ਕੈਨੇਡਾ ਨੇ ਜੋ ਆਪਣੀ ਵੈਬਸਾਈਟ ਹੈ ਉਹਦੇ ਉੱਤੇ ਵੀ ਪਾ ਦਿੱਤਾ ਹੈ ਕਿ ਬਾਇਓਮੈਟ੍ਰਿਕ ਜੋ ਹੈ ਸਾਡਾ ਜੋ ਹੈ ਟਾਈਮ ਲੱਗ ਰਿਹਾ ਹੈ। ਉਹਨਾਂ ਨੇ ਆਪਣਾ ਅਫੀਸ਼ੀਅਲ ਟਾਈਮ ਜੋ ਹੈ 20 ਦਿਨ ਦੇ ਆਸ-ਪਾਸ ਦਾ ਦੱਸਿਆ ਹੈ। ਇਸ ਤਰੀਕੇ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਅੱਜ ਦੀ ਡੇਟ ਦੇ ਵਿੱਚ ਜੋ ਬਾਇਓਮੈਟ੍ਰਿਕ ਹੈ, ਉਹ 10-15 ਦਿਨ ਤੋਂ ਲੈ ਕੇ 20-25 ਦਿਨ ਦੇ ਵਿੱਚ ਵਿੱਚ ਜੋ ਹੈ ਬਾਇਓਮੈਟ੍ਰਿਕ ਆ ਰਹੀ ਹੈ। ਸੋ ਜਿਨ੍ਹਾਂ ਨੇ ਆਪਣੀ ਫਾਈਲ ਲਗਾਈ ਹੈ, ਉਹ ਬਿਲਕੁਲ ਵੀ ਚਿੰਤਾ ਨਾ ਕਰਨ। ਹੁੰਦਾ ਕੀ ਹੈ, ਜਦੋਂ ਬੰਦਾ ਫਾਈਲ ਲਗਾ ਲੈਂਦਾ ਹੈ ਤਾਂ ਉਹਨਾਂ ਨੂੰ ਬਾਇਓਮੈਟ੍ਰਿਕ ਲੈਟਰ ਨਹੀਂ ਆਉਂਦੀ, ਤਾਂ ਉਹ ਥੋੜ੍ਹਾ ਜਿਹਾ ਉਹਨੂੰ ਪਰੇਸ਼ਾਨੀ ਹੋ ਜਾਂਦੀ ਹੈ ਕਿ ਪਤਾ ਨਹੀਂ ਕਿਉਂ ਕਿ ਸਾਡੀ ਫਾਈਲ ਦੇ ਵਿੱਚ, ਈਵਨ ਕਿ ਪਹਿਲਾਂ ਪਹਿਲਾਂ ਤਾਂ ਅਸੀਂ ਫਾਈਲ ਲਗਾ ਰਹੇ, ਸਾਨੂੰ ਵੀ ਥੋੜ੍ਹਾ ਜਿਹਾ ਹੋਇਆ ਕਿ ਕਿਉਂ ਨਹੀਂ ਆ ਰਹੀ ਬਾਇਓਮੈਟ੍ਰਿਕ ਲੈਟਰ, ਕਿਉਂ ਨਹੀਂ ਆ ਰਹੀ। ਪਰ ਹੁਣ ਕੀ ਹੈ, ਇੱਕ ਰੂਟੀਨ ਬਣ ਗਈ ਹੈ। ਹੁਣ 20 ਦਿਨ, 15 ਦਿਨ, 20 ਦਿਨ ਇਹਦੇ ਵਿੱਚ ਬਾਇਓਮੈਟ੍ਰਿਕ ਲੈਟਰ ਆ ਰਹੀ ਹੈ। ਦੂਸਰੀ ਗੱਲ ਜੋ ਹੈ, ਉਸ ਤੋਂ ਬਾਅਦ ਜੋ ਵੀਜ਼ਾ ਪੀਪੀਆਰ ਆ ਜਾਂਦੀ ਹੈ, ਪੀਪੀਆਰ ਆਉਣ ਤੋਂ ਬਾਅਦ ਹੁਣ ਪਾਸਪੋਰਟ ਦੇ ਵੀ ਬਹੁਤ ਜ਼ਿਆਦਾ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਚੰਡੀਗੜ੍ਹ ਦੇ ਵਿੱਚ ਜੋ ਕੌਂਸੂਲੇਟ ਸੈਂਟਰ ਸੀਗਾ, ਉਹ ਬੰਦ ਹੋ ਗਿਆ ਹੈ। ਹੁਣ ਉਹਦੇ ਕਰਕੇ ਕੀ ਹੈ, ਜਲੰਧਰ ਤੋਂ ਬਾਅਦ ਸਿੱਧਾ ਹੀ ਦਿੱਲੀ ਜਾ ਰਹੇ ਹਨ ਤੇ ਉਹਦੇ ਕਰਕੇ ਵੀ ਸ਼ਾਇਦ ਜੋ ਵੀ ਕਾਰਨ ਹਨ, ਜੋ ਪੀਪੀਆਰ ਆਉਣ ਤੋਂ ਬਾਅਦ ਜਿਹੜੀ ਪਾਸਪੋਰਟ ਸਬਮਿਸ਼ਨ ਹੈ, ਉਹਦੇ ਵਿੱਚ ਵੀ 20 ਦਿਨ ਤੋਂ ਲੈ ਕੇ 25 ਦਿਨ ਤੱਕ ਦਾ ਸਮਾਂ ਲੱਗ ਰਿਹਾ ਹੈ। ਸਾਡਾ ਆਪਣਾ ਪਾਸਪੋਰਟ ਜੋ ਹੈ ਉਹ 15 ਦਿਨ, 25 ਮਈ ਦਾ ਪਾਸਪੋਰਟ ਗਿਆ ਹੈ, ਅੱਜ ਤਰੀਕ ਹੈ 8 ਤਰੀਕ ਹੈ, ਪਰ ਹਜੇ ਤੱਕ ਉਹਨਾਂ ਦਾ ਜੋ ਹੈ ਕਿ ਉਹ ਟਰੈਕਿੰਗ ਦੇ ਵਿੱਚ ਇਹ ਆ ਰਿਹਾ ਹੈ ਕਿ ਤੁਹਾਡਾ ਉੱਧਰੋਂ ਜਿਹੜਾ ਫਾਈਨਲ ਡਿਸੀਜਨ ਹੈਗਾ ਉਹ ਅਸੀਂ ਦੇ ਚੁੱਕੇ ਹਾਂ ਤੇ ਉਹ ਤੁਹਾਡਾ ਜੋ ਹੈ ਕਿ ਰਸਤੇ ਦੇ ਵਿੱਚ ਹੈ। ਸੋ ਇਹਦਾ ਮਤਲਬ ਹੈ ਕਿ 2-3 ਦਿਨ ਹੋਰ ਲੱਗਣਗੇ, 15, 16, 17 ਦਿਨ ਲੱਗ ਰਹੇ ਹਨ ਨਾਰਮਲੀ ਜੋ ਹੈ ਉਹਦੇ ਵਿੱਚ। ਤੇ ਇਸ ਤੋਂ ਬਾਅਦ ਜੋ ਹੈ ਆਪਾਂ ਗੱਲ ਕਰ ਲਈਏ ਕਿ ਪਾਸਪੋਰਟ ਦੀ ਵੀ ਗੱਲ ਹੋ ਗਈ, ਬਾਇਓਮੈਟ੍ਰਿਕ ਦੀ ਵੀ ਗੱਲ ਹੋ ਗਈ, ਹੁਣ ਫਾਈਲਿੰਗ।
ਫਾਈਲਿੰਗ ਪ੍ਰੋਸੈਸਿੰਗ ਜੋ ਸਭ ਤੋਂ ਚਿੰਤਾ ਦਾ ਵਿਸ਼ਾ ਜਾਂ ਕਹਿ ਲਓ ਕਿ ਜੋ ਸਭ ਤੋਂ ਇੱਕ ਗੱਲ ਹੈ ਕਿ ਉਹ ਪ੍ਰੋਸੈਸਿੰਗ ਟਾਈਮ ਦੇ ਵਿੱਚ ਵੀ ਬਹੁਤ ਜ਼ਿਆਦਾ ਵਾਧਾ ਹੋ ਗਿਆ ਹੈ। ਜੋ ਉਹਨਾਂ ਦੀ ਕੈਨੇਡਾ ਦੀ ਆਪਣੀ ਵੈਬਸਾਈਟ ਹੈ, ਉਹ 38 ਵਰਕਿੰਗ ਡੇਜ਼, ਲਾਈਕ 38 ਦਿਨ ਦਾ ਜੋ ਸਮਾਂ ਹੈ ਦਿਖਾ ਰਿਹਾ ਹੈ ਵਰਕਿੰਗ ਡੇਜ਼ ਦਾ। ਵਰਕਿੰਗ ਡੇਜ਼ ਦਾ ਮਤਲਬ ਹੈ ਉਹ 'ਚੋਂ ਸ਼ਨੀਵਾਰ, ਐਤਵਾਰ, ਜੇ ਕੋਈ ਹੋਰ ਛੁੱਟੀ ਆ ਜਾਂਦੀ ਹੈ, ਉਸ ਨੂੰ ਕੱਢ ਕੇ 38 ਦਿਨ ਦਾ ਸਮਾਂ ਦਿਖਾ ਰਹੀ ਹੈ। ਮਤਲਬ ਕਿ ਸਵਾ ਮਹੀਨਾ ਤਾਂ ਆਪਾਂ ਇਹੀ ਗੱਲ ਕਰ ਲਈਏ ਜੇਕਰ ਆਪਾਂ ਵਰਕਿੰਗ ਡੇਜ਼ ਦੀ ਗੱਲ ਕਰੀਏ, ਤੇ ਜੇਕਰ ਛੁੱਟੀਆਂ ਦੀ ਗੱਲ ਕਰੀਏ ਤਾਂ 2 ਮਹੀਨੇ ਵੀ ਸਮਾਂ ਹੋ ਸਕਦਾ ਹੈ। ਸੋ ਜਿਨ੍ਹਾਂ ਨੇ ਆਪਣੀ ਫਾਈਲ ਲਗਾਈ ਹੈ, ਉਹ ਬਿਲਕੁਲ ਵੀ ਨਾ ਘਬਰਾਓ। ਜੇ ਬਾਇਓਮੈਟ੍ਰਿਕ ਲੇਟ ਆ ਰਹੀ ਹੈ ਤਾਂ ਵੀ ਚਿੰਤਾ ਦੀ ਕੋਈ ਗੱਲ ਨਹੀਂ ਹੈ। ਜੇ ਤੁਹਾਡੀ ਪ੍ਰੋਸੈਸਿੰਗ ਨੂੰ ਟਾਈਮ ਲੱਗ ਰਿਹਾ ਹੈ ਫਾਈਲ ਦੀ, ਤਾਂ ਵੀ ਕੋਈ ਚਿੰਤਾ ਦੀ ਗੱਲ ਨਹੀਂ ਹੈ। ਜੇ ਪਾਸਪੋਰਟ ਗਿਆ ਹੋਇਆ ਹੈ ਤਾਂ ਉਹਦੇ ਵਿੱਚ ਵੀ ਸਮਾਂ ਲੱਗ ਰਿਹਾ ਹੈ, ਤਾਂ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਵਰਕਲੋਡ ਐਮਬੈਸੀ ਦੇ ਉੱਤੇ, ਕੈਨੇਡੀਅਨ ਐਮਬੈਸੀ ਉੱਤੇ ਬਹੁਤ ਜ਼ਿਆਦਾ ਹੋ ਗਿਆ ਹੈ ਵਿਜ਼ਟਰ ਵੀਜ਼ਾ ਕਾਰਨ, ਕਿਉਂਕਿ ਕੈਨੇਡਾ ਜੋ ਹੈ ਵਿਜ਼ਟਰ ਵੀਜ਼ਾ ਬਹੁਤ ਦੇ ਰਿਹਾ ਹੈ। ਉਹਦੇ ਕਾਰਨ ਕੀ ਹੈ, ਫਾਈਲਾਂ ਲੱਗ ਰਹੀਆਂ ਹਨ, ਕਾਫੀ ਜ਼ਿਆਦਾ ਤਾਦਾਦ ਵਿੱਚ ਲੱਗ ਰਹੀਆਂ ਹਨ, ਜਿਹਦੇ ਕਾਰਨ ਇਹ ਸਾਰਾ ਜੋ ਹੈ ਸਮਾਂ ਲੱਗ ਰਿਹਾ ਹੈ। ਦੋਸਤੋ, ਮੈਂ ਇਸ ਵੀਡੀਓ ਨੂੰ ਤਾਂ ਹੀ ਮੈਂ ਲੈ ਕੇ ਆਇਆ ਤੁਹਾਡੇ ਸਾਹਮਣੇ ਤਾਂ ਕਿ ਤੁਸੀਂ ਜੋ ਹੈ ਆਪਣਾ ਇਸ ਚਿੰਤਾ ਦੇ ਵਿੱਚ ਜੋ ਜਿਸ ਤਰ੍ਹਾਂ ਕੀ ਹੁੰਦੇ ਹਨ ਕਿ ਹਾਂ, ਸਾਡੀ ਫਾਈਲ ਲੱਗੀ ਹੈ। ਸੋ ਅਸੀਂ ਤੁਹਾਨੂੰ ਇਹ, ਜੇ ਕਿਸੇ ਨੇ ਹੋਰ ਵੀ ਕੋਈ ਇਨਕੁਆਇਰੀ ਹੈ ਸਰ ਤੁਹਾਡੀ ਵਿਜ਼ਟਰ ਵੀਜ਼ਾ ਦੇ ਰਿਗਾਰਡਿੰਗ ਜਾਂ Spouse Visa ਜਾਂ Study Visa ਦੇ ਰਿਗਾਰਡਿੰਗ, ਤਾਂ ਤੁਸੀਂ ਸਾਡੇ ਨਾਲ Scoreup IELTS and flyabroad, Ghumar ਮੰਡੀ, ਲੁਧਿਆਣਾ ਵਿਖੇ ਸਾਡਾ ਜੋ ਦਫ਼ਤਰ ਹੈ, ਜਾਂ ਹੇਠ ਲਿਖੇ ਨੰਬਰ, ਮੈਂ ਨੰਬਰ ਵੀ ਬੋਲ ਦਿੰਦਾ ਹਾਂ, 6280023500, ਇਸ ਦੇ ਉੱਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਕਿਸੇ ਤਰ੍ਹਾਂ ਦੀ ਵੀ ਜੇਕਰ ਕੋਈ ਤੁਸੀਂ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਇਸ ਨੰਬਰ ਤੇ ਫੋਨ ਵੀ ਕਰ ਸਕਦੇ ਹੋ। ਹੇਠਾਂ ਵੀਡੀਓ ਦੇ ਕਮੈਂਟ ਵਿੱਚ ਵੀ ਤੁਸੀਂ ਆਪਣੀ ਕੋਈ ਵੀ ਜਾਣਕਾਰੀ ਸਾਡੇ ਕੋਲੋਂ ਲੈ ਸਕਦੇ ਹੋ, ਸਾਡੇ ਦਫ਼ਤਰ ਵੀ ਤੁਸੀਂ ਆ ਸਕਦੇ ਹੋ। ਫਿਰ ਆਵਾਂਗੇ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਲੈ ਕੇ। ਜਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।